ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Sukh ratia ਤੇ ਮਨਜੀਤ ਕੌਰ ਨੇ ਪਿੱਛੇ ਜੇ ਲਾਈਵ ਹੋ ਕੇ ਕਾਫੀ ਗਾਲਾਂ ਕੱਢੀਆਂ ਸੀ, ਜੋ ਕਿ ਸੋਸ਼ਲ ਮੀਡੀਆ ਉੱਪਰ ਬਹੁਤ ਵਾਇਰਲ ਹੋਈਆਂ, ਜੋ ਕਿ ਬੱਚੇ ਵੀ ਵੇਖਦੇ ਆ। ਇਸ ਗੱਲ ਨੂੰ ਦੇਖਦੇ ਹੋਏ Amritpal singh mehron ਨੇ ਵੀ ਸਮਝਾਇਆ ਸੀ ਤੇ ਉਸ ਤੋਂ ਬਾਅਦ ਇਹ ਸਾਰੇ ਵੀਰ ਇਕੱਠੇ ਹੋ ਕੇ ਹੁਣ Sukh ratia ਦੇ ਪਿੰਡ ਵੀ ਪਹੁੰਚੇ ਸੀ, ਕਿਉਂਕਿ Sukh ratia ਨੇ ਲਾਈਵ ਵਿੱਚ ਸਿੱਖਾਂ ਬਾਰੇ, ਪੱਗਾਂ ਵਾਲਿਆਂ ਬਾਰੇ ਵੀ ਕੁਝ ਕਿਹਾ ਸੀ ਤੇ ਇਹ 5 ਗੱਡੀਆਂ ਲੈ ਕੇ Sukh ratia ਦੇ ਪਿੰਡ ਪਹੁੰਚਦੇ ਆ, ਪਰ ਉੱਥੇ ਮਿਲਦਾ ਨਹੀਂ। ਇਸ ਵੀਰ ਨੇ ਕਿਹਾ ਕਿ ਤੇਰੇ ਬਾਰੇ ਸਾਰੀ ਛਾਣਬੀਣ ਕੀਤੀ ਹੈ, ਤੂੰ 3 ਗ੍ਰਾਮ ਇੱਕ ਦਿਨ ਦਾ ਚਿੱਟਾ ਵੀ ਪੀਨਾ ਹੈ। ਹੁਣ ਜਿੱਦਾਂ ਤੂੰ ਪਿੰਡ ਸਾਨੂੰ ਟੱਕਰ ਗਿਆ, ਅਸੀਂ ਤੈਨੂੰ ਛੱਡਦੇ ਨਹੀਂ, ਹੁਣ ਜਿੱਥੇ ਮਰਜ਼ੀ ਭੱਜ ਲਾ। ਆਓ ਤੁਸੀਂ ਵੀ ਦੇਖੋ ਇਹ ਵੀਰਾਂ ਦੀ ਸਾਰੀ ਵੀਡੀਓ ਤੇ ਦੱਸਿਓ ਤੁਹਾਨੂੰ ਇਹਨਾਂ ਵੀਰਾਂ ਦੀਆਂ ਗੱਲਾਂ ਕਿਵੇਂ ਲੱਗੀਆਂ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਪੰਜਾਬ ਦੀ ਹੱਦ ਖਤਮ ਆ, ਜਿਹੜੇ ਹਰਿਆਣੇ ਦੀ ਸ਼ੁਰੂ ਹੋ ਗਈ, ਉਹ ਪਈ ਆ ਸਾਹਮਣੇ। ਤੇ ਆਹ ਗਏ ਤੁਹਾਡੀ ਜਿਹੜੀ ਤੈਨੂੰ ਪਤਾ ਹੀ ਹੋਊਗਾ ਰਤੀ ਵਾਲੀ ਸੜਕ। ਆਪਣੇ ਯਾਰ ਦੋਸਤ ਨੇ ਇੱਥੇ ਰਤੀ ਦੇ ਮੁੰਡੇ ਆਪਣੇ ਭਰਾ ਨੇ, ਅਸੀਂ ਗੱਲ ਕਰੀਏ ਰੋ, ਉਹ ਬੰਬੇ ਮੁੰਬੇ ਗਿਆ ਹੋਇਆ ਆਪਦਾ ਆਪਦਾ ਭਈਆ ਰਾਣੀ ਨਾਲ ਤੀਰ ਨਾਲ ਉੱਥੇ ਹੁੰਦਾ। ਉਹ ਲਵਾ ਕੇ ਇੱਥੇ ਮੁੱਲ ਦੇ ਭੈਣ ਦੇ ਪਾਸੇ ਆਪਣੇ ਇੱਥੇ ਗੰਦ ਪਈ ਜਾਂਦੀ ਆ ਸਾਰੀ ਰੀਲਾਂ ਤੇ ਯਾਰ। ਕੋਈ ਚੱਜ ਦੀ ਰੀਲ ਆਉਂਦੀ, ਇਹਨਾਂ ਦੀ ਆਉਂਦੀ ਆ ਗਾਲਾਂ ਕਾਲੀ। ਕੋਈ ਕਹਿੰਦਾ ਤੇਰੀ ਭੈਣ ਨੂੰ ਆਇਆ ਉਹਨੇ ਆਇਆ ਕਰੇ ਰਾਤ ਨੂੰ, ਕਰੇ ਰਾਤ ਨੂੰ ਉਹਨੇ ਆਇਆ ਕਰਿਆ। ਆਹ ਗੰਦ ਸ਼ਰੇਆਮ ਚੱਲ ਰਿਹਾ, ਮੈਂ ਉਹ ਚੀਜ਼ ਬੋਲ ਨਹੀਂ ਸਕਦਾ ਲਾਈਵ ਦੇ ਵਿੱਚ। ਉਹਨੇ ਇੰਨਾ ਕੁਛ ਬੋਲਿਆ, ਇੰਨਾ ਕੁਛ ਬੋਲਿਆ, ਚਿੱਟਾ ਲੱਗਿਆ ਹੋਇਆ, ਇੱਥੋਂ ਖੁਰਕਣ ਲੱਗ ਜਾਂਦਾ ਕਿ ਨੱਕ ਖੁਰਕਣ ਲੱਗ। ਅਸੀਂ ਬੰਦਿਆਂ 'ਚ ਹੀ ਰਹਿਣੇ ਆ ਕਤੀੜੇ, ਤੂੰ ਇੱਕ ਇੱਕ ਦਿਨ ਦਾ 3-3 ਗ੍ਰਾਮ ਚਿੱਟਾ ਪੀਣਾ, ਤੇਰਾ ਸਾਰਾ ਕੁਝ ਬਾਇਓਡਾਟਾ ਕੱਢ ਲਿਆ।
ਹੋਰ ਗੱਲ ਕਹਿੰਦਾ ਵੀ ਜਿੱਦੇ ਪਿੰਡ ਆ ਗਿਆ ਬਈ ਅਸੀਂ ਬਖਸ਼ਦੇ ਨਹੀਂ।
ਤਿੰਨ ਗੱਡੀਆਂ ਪਿੱਛੇ ਖੜੀਆਂ ਨੇ, ਦੋ ਗੱਡੀਆਂ ਨੇ ਤੇਰੇ ਬਣ ਕੇ ਆਏ ਸੀ ਅੱਜ ਪੂਰਾ। ਗੱਲ ਕਰ ਤੇਰੀ ਕਤੀੜ ਨੂੰ ਵੀ ਕਿਹਾ ਜੀ ਮੈਂ, ਜਿਹੜੀ ਭੇਜਦੀ ਆ ਵਿੱਚ ਹੋਈ, ਜਿਹੜੇ ਤੇਰੇ ਨਾਲ ਦੇ ਚਮਚੇ ਆ ਕਮੈਂਟ ਇਹ ਕਰ ਦਿੰਦੇ ਤਾਂ ਪੱਗਾਂ ਵਾਲਿਆਂ ਨੂੰ ਤੂੰ ਕਹਿਣਾ ਸੀਗਾ ਕਿ ਹਾਂ ਪੱਗਾਂ ਵਾਲੇ ਐਂ ਕਰ ਲੂੰਗਾ ਮੈਂ, ਉਹਦਾ ਐਂ ਕਰ ਦੂੰ, ਆਹ ਕਰ ਲੈ, ਉਹ ਤੇਰੇ ਪਿੰਡ ਖੜਾ ਮੈਂ। ਪਹਿਲਾਂ ਇੱਕ ਮਨਜੀਤ ਕੌਰ ਨੂੰ ਸ਼ਰਮ ਨਹੀਂ, ਹੁਣ ਉਹ ਵੱਡੀ ਮੀਡੀਆ ਦੀ ਬਣਦੀ ਆ। ਪਹਿਲਾਂ ਜਾਂਦੀ ਕਿਸੇ ਦੀ ਪ੍ਰਾਹੁਣੇ ਕੋਲੇ ਚੰਡੀਗੜ੍ਹ।